ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤਰਨਤਾਰਨ ਸਹਿਬ ਜ਼ਿਲ੍ਹਾ ਪਿੰਡ ਖੇਲੋ ਕੇ ਪਹੁੰਚੇ ਆਂ ਜਿੱਥੇ ਦੇ ਗੁਰਪ੍ਰੀਤ ਕੌਰ ਪੁੱਤਰੀ ਡਾਕਟਰ ਮਨਮੋਹਨ ਸਿੰਘ ਸਾਰਿਆਂ ਨੂੰ ਪਤਾ ਲੱਗਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ ਕਿ ਪਿਛਲੇ ਦਿਨੀ ਗੁਰਪ੍ਰੀਤ ਕੌਰ ਹੋਣਾ ਨੇ ਇੱਕ ਇਮਤਿਹਾਨ ਦੇਣਾ ਸੀ ਜਿਹਦੇ ਵਿੱਚ ਉਹ ਜੱਜ ਦੀ ਸਟੱਡੀ ਕਰ ਰਹੀ ਸੀ ਹਾਂਜੀ ਹਾਂ ਉਥੇ ਕੀ ਹੁੰਦਾ ਹੈ ਜੀ ਕੋਈ ਗਾਈਡ ਲਾਈਨ ਨਹੀਂ ਕੋਈ ਕੁਝ ਨਹੀਂ ਰੋਕ ਦਿੱਤਾ ਜਾਂਦਾ ਕਿ ਤੁਸੀਂ ਕੜਾ ਪਾਇਆ ਹੋਇਆ ਤੁਸੀਂ ਕਿਰਪਾਨ ਪਾਈ ਹੋਈ ਹੈ ਨਾ ਤਾਂ ਅਸੀਂ ਕੜੇ ਨਾਲ ਬੰਦਾ ਮਾਰ ਦੇ ਦਿੱਤਾ ਹੈ ਤੇ ਨਾ ਅਸੀਂ ਮਾਰਨ ਚੱਲੇ ਸੀ ਨਾ ਕਿਰਪਾਨ ਮਾਰਨ ਚੱਲੇ ਸੀਗੇ ਇਹ ਸਾਨੂੰ ਕਾਨੂੰਨ ਦੇ ਵਿੱਚ ਜਿਹੜੀ ਗੁਰੂ ਸਾਹਿਬ ਨੇ ਪੰਜ ਕਕਾਰ ਸਿੱਖ ਨੂੰ ਦਿੱਤੇ ਨੇ ਉਹਨਾਂ ਪੰਜਾਂ ਕਕਾਰਾਂ ਦਾ ਸਤਿਕਾਰ ਕਰਦੇ ਆ ਭਾਰਤੀ ਸੰਵਿਧਾਨ ਨੇ ਵੀ ਸਿੱਖ ਨੂੰ ਆਗਿਆ ਦਿੱਤੀ ਹੋਈ ਹੈ ਰਾਈਟਸ ਦਿੱਤੇ ਹੋਏ ਨੇ ਕਿ ਤੁਸੀਂ ਕਿਰਪਾਨ ਪਾ ਕੇ ਕਿਤੇ ਵੀ ਜਾ ਸਕਦੇ ਹੋ ਔਰ ਇਸ ਕਿਰਪਾਨ ਨੂੰ ਜੇ ਕਿਤੇ ਬਾਹਰ ਦੇਸ਼ਾਂ 'ਚ ਵਿਦੇਸ਼ਾਂ 'ਚ ਕਿਸੇ ਨੇ ਰੋਕਿਆ ਤੇ ਭਾਰਤੀ ਸਰਕਾਰ ਦਾ ਉੱਥੇ ਫਰਜ਼ ਬਣਦਾ ਸੀ ਔਰ ਇਹ ਕਿਤੇ ਨਾ ਕਿਤੇ ਕਰਦੇ ਵੀ ਰਹਿਆ ਪੀ ਇਹ ਜਿਹੜੀ ਸਾਡੇ ਸਿੱਖ ਕੌਮ ਹੈ ਪੰਥ ਹੈ ਇਨਾਂ ਦੀ ਕਿਰਪਾਨ ਕੜਾ ਦਸਤਾਰ ਪੰਜ ਕਕਾਰਾਂ ਤੇ ਕਿਸੇ ਕਿਸਮ ਦਾ ਕਿੰਤੂ ਨਾ ਕੀਤਾ ਜਾਏ ਔਰ ਅਮਰੀਕਾ ਕੈਨੇਡਾ ਇੰਗਲੈਂਡ ਨਿਊਜ਼ੀਲੈਂਡ ਆਸਟ੍ਰੇਲੀਆ ਜਿਹਨੂੰ ਤੁਸੀਂ ਫਾਈਵ ਵਾਈਜ਼ ਵਰਲਡ ਵੀ ਕਹਿੰਦੇ ਹੋ ਜਾਂ ਹੋਰ ਦੇਸ਼ ਵੀ ਨੇ ਉਹਨਾਂ ਵਿੱਚ ਵੀ ਸਾਨੂੰ ਕਿਰਪਾਨ ਪਾ ਕੇ ਜਾਣ ਦੀ ਆਗਿਆ ਹੈ ਇਥੋਂ ਤੱਕ ਕੀ ਕਿਰਪਾਨ ਤੇ ਕੜਾ ਮੈਂ ਵੀ ਵਿਦੇਸ਼ਾਂ ਚ ਜਾਣਾ ਹੈ ਵਾਈਟ ਹਾਊਸ 에ਰਪੋਰਟ ਹਵਾਈ ਅੱਡੇ ਅਦਾਲਤਾਂ ਸੁਪਰੀਮ ਕੋਰਟ ਮੈਨੂੰ ਸਾਰੇ ਜਾਣ ਦਾ ਮੌਕਾ ਮਿਲੇਆ ਮੈਨੂੰ ਨਹੀਂ ਕਦੀ ਕਿਸੇ ਨੇ ਕਿਹਾ ਵੀ ਤੁਸੀਂ ਆਪਣੀ ਆਕਰਪਾਨ ਦਿਖਾਓ ਜਾਂ ਤੁਸੀਂ ਇਹ ਕੜਾ ਲਾ ਕੇ ਜਾਓ ਮਤਲਬ ਕੋਈ ਨਹੀਂ ਜੀ ਜੇ bari ਦੇਸ਼ ਸਾਡੇ ਕਕਾਰਾਂ ਦੀ ਕਦਰ ਨੂੰ ਸਮਝ ਕੇ ਇਹ ਕਹਿੰਦੇ ਨੇ ਕਿ ਸਿੱਖ ਸਿਰ ਤਾਂ ਦੇ ਸਕਦਾ ਹੈ ਪਰ ਉਹ ਆਪਣੇ ਕਕਾਰ ਨਹੀਂ ਛੱਡ ਸਕਦਾ ਇਹ ਗੁਰੂ ਦੇ ਦਿੱਤੇ ਹੋਏ ਚਿੰਨ ਨੇ ਔਰ ਇਹ ਮਨੁੱਖੀ ਅਧਿਕਾਰਾਂ ਲਈ ਰਾਖੀ ਲਈ ਡਿਫੈਂਸ ਲਈ ਦਿੱਤੇ ਹੋਏ ਨੇ ਨਾ ਕਿ ਕਿਸੇ ਮਾਰਨ ਨੂੰ ਦਿੱਤੇ ਹੋਏ ਆ ਜੇ ਦੀ ਗੱਲ ਕਾਨੂੰਨ ਦੇ ਵਿੱਚ ਸਾਨੂੰ ਰਾਈਟ ਮਿਲੇ ਨੇ ਸਾਡੇ ਗੁਰੂ ਨੇ ਸਾਨੂੰ ਦਾਤ ਦਿੱਤੀ ਐ ਸਾਨੂੰ ਜਾਨ ਤੋਂ ਪਿਆਰੀ ਐ ਤੇ ਫਿਰ ਉਹ ਕਿਹੜੇ ਕਾਨੂੰਨ ਤਹਿਤ ਰਾਜਸਥਾਨ ਗਈ ਇਸ ਬੱਚੀ ਨੂੰ ਉਸ ਵਗਤ ਦੇ ਜਿਹੜਾ ਨਿਜਾਮ ਸੀ ਪ੍ਰਬੰਧ ਕੀ ਢਾਂਚਾ ਸੀ ਕਿਸ ਆਧਾਰ ਤੇ ਗੁਰਪ੍ਰੀਤ ਨੂੰ ਕਹਿ ਦਿੱਤਾ ਕਿ ਤੂੰ ਪੇਪਰ ਨਹੀਂ ਦੇ ਸਕਦੀ ਤੂੰ ਅੰਦਰ ਨਹੀਂ ਜਾ ਸਕਦੀ ਕਿਰਪਾਨ ਪਾਈ ਐ ਖੜਾ ਪਾਇਆ ਇਹ ਕਿਹੜਾ ਕਾਨੂੰਨ ਸੀ ਤੇ ਕਿੱਥੇ ਗਾਈਡਲਾਈਨ ਦਿੱਤੀ ਸੀ ਇਹਦੇ ਪੇਪਰ 'ਚ ਵੀ ਆ ਚੀਜ਼ਾਂ ਸ਼ਰਤਾਂ ਪੂਰੀਆਂ ਕਰਕੇ ਆਇਓ 에어ਪੋਰਟ ਤੇ ਜਾਂਦੇ ਹੋ ਗਾਈਡਲਾਈਨ ਦਿੱਤੀ ਹੋਈ ਐ ਹਾਈ ਕੋਰਟ ਜਾਣਾ ਗਾਈਡਲਾਈਨ ਦਿੱਤੀ ਇੱਥੇ ਨਹੀਂ ਦਿੱਤੀ ਹੋਈ ਪਰ ਜਿਹੜੀ ਗਾਈਡਲਾਈਨ ਸੀ ਉਹ ਸੀ ਕਿਰਪਾਨ ਪਾ ਕੇ ਜਾ ਸਕਦਾ ਜਿਹੜੀ ਗਾਈਡਲਾਈਨ ਹੈ ਹੀ ਨਹੀਂ ਉਨੂੰ ਉਹਦੀ ਦਰਬਾਰਤੋਂ ਕਰਕੇ ਗੈਰ ਕਾਨੂੰਨੀ ਢੰਗ ਨਾਲ ਇਸ ਬੱਚੀ ਨੂੰ ਉਥੋਂ ਬਾਹਰ ਕਰ ਦਿੱਤਾ ਜਲੀਲ ਕੀਤਾ ਗਿਆ ਫਿਰ ਉਹਦਾ ਹੁਣ ਪੇਪਰ ਜਿਹੜਾ ਸੀ ਉਹ ਰਹਿ ਗਿਆ ਇਹਦਾ ਮਤਲਬ ਕੇਂਦਰ ਸਰਕਾਰ ਜਾਂ ਇੱਥੇ ਦਾ ਸਿਸਟਮ ਕਾਨੂੰਨ ਨੂੰ ਮੰਨਦਾ ਹੀ ਨਹੀਂ ਗੈਰ ਕਾਨੂੰਨੀ ਕੰਮ ਕਰਦੇ ਹੋ ਤੁਸੀਂ ਆਪਣੀ ਸੰਵਿਧਾਨ ਤੋਂ ਤੁਸੀਂ ਆਪ ਹੀ ਬਗੀ ਹੋ ਕੀ ਸਾਨੂੰ ਤੁਸੀਂ ਦੋ ਨੰਬਰ ਦੇ ਸ਼ਹਿਰੀ ਸਮਝਦੇ ਹੋ ਕਿ ਸਿੱਖਾਂ ਨੂੰ ਤੁਸੀਂ ਗੁਲਾਮੀ ਦਾ ਅਹਿਸਾਸ ਕਰਾ ਰਹੇ ਹੋ ਕਿ ਤੁਸੀਂ ਸਿੱਖਾਂ ਨੂੰ ਜਲੀਲ ਕਰਦੇ ਹੋ ਕਿ ਤੁਸੀਂ ਚਾਹੁੰਦੇ ਹੋ ਕਿ ਸਿੱਖ ਬੱਚੇ ਜਿਹੜੇ ਨੇ ਉਹ ਜੱਜ ਬਣਨੇ ਨਹੀਂ ਚਾਹੀਦੇ ਉਹ ਜੱਜ ਦੀ ਕੁਰਸੀ ਤੇ ਨਹੀਂ ਚਾਹੀਦੇ ਚੇਤਾ ਰੱਖਿਓ ਜੱਜ ਦੀ ਕੁਰਸੀ ਤੇ ਜੇ ਸਿੱਖ ਬਹਿੰਦਾ ਤੇ ਸਰਬੱਤ ਦਾ ਭਲਾ ਤੇ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨ ਉਹ ਸਭੇ ਸਾਂਝੀ ਵਾਲ ਸੁਦਾਇ ਉਥੇ ਬਿਨਾ ਕਿਸੇ ਨਸਲੀ ਭੇਦ ਭਾਵ ਦੇ ਲੈਂਡ ਆਰਡਰ ਮੁਤਾਬਕ ਫੈਸਲੇ ਹੁੰਦੇ ਨੇ ਤੇ ਜੇ ਤੁਸੀਂ ਕਟੜ ਪੰਥੀਆਂ ਵਾਲਾ ਕੰਮ ਕਰਕੇ ਕਰ ਰਹੇ ਹੋ ਤੇ ਇਹਦੀ ਅਸੀਂ ਨਖੇਦੀ ਕਰਦੇ ਆਂ ਮਾਰੀ ਗੱਲ ਹੈ ਔਰ ਉਦੋਂ ਬਾਅਦ ਅਸੀਂ ਗੁਰਪ੍ਰੀਤ ਡਾਕਟਰ ਮਨਮੋਹਨ ਸਿੰਘ ਹੋਣੀ ਇਸ ਪਰਿਵਾਰ ਦੇ ਨਾਲ ਖੜੇ ਆਂ ਔਰ ਕਿੰਨੀਆਂ ਕੁ ਗੁਰਪ੍ਰੀਤ ਕੌਰ ਦੀ ਬਲੀ ਲੈ ਲਈ ਗਈ ਕਾਰਾਂ ਨੂੰ ਮੋਹਰਾ ਬਣਾ ਕੇ ਤੇ ਜੱਜ ਦੀ ਕੁਰਸੀ ਤੱਕ ਜਾਣ ਤੋਂ ਰੋਕਿਆ ਆਈਐਸਆਈਪੀਐਸ ਲੋਬੀ ਚ ਅੱਜ ਸਿੱਖ ਬੱਚੇ ਇਸੇ ਕਰਕੇ ਨਹੀਂ ਦਿਖਦੇ ਕਾਰਨ ਉਹਨਾਂ ਦੇ ਕੜੇ ਤੇ ਕਿਰਪਾਨਾਂ ਇਹਨਾਂ ਨੂੰ ਚੁੰਵਣ ਲੱਗ ਗਏ ਆ ਤੇ ਜਿਸ ਦਿਨੇ ਕੜੇ ਕਿਰਪਾਨਾਂ ਦਸਤਾਰਾਂ ਪੰਜਾਬ ਚੋਂ ਖਤਮ ਹੋ ਗਈਆਂ ਤੁਸੀਂ ਸੋਚਦੇ ਹੋ ਕਿ ਪੰਜਾਬ ਖਤਮ ਕਰਦੇ ਆਂਗੇ ਇਹ 700 ਸਾਲ ਦੀ ਗੁਲਾਮੀ ਗਣੋਂ ਲਾ ਕੇ ਭਾਰਤ ਨੂੰ ਆਜ਼ਾਦੀ ਦਾ ਨਿਗ ਇਹਨਾਂ ਨੇ ਹੀ ਦਿੱਤਾ ਤੇ ਜੇ ਦੁਬਾਰੇ ਨਿਕਲ ਗਈਆਂ ਤੇ ਉਹ ਵੀ ਦਿਨ ਦੂਰ ਨਹੀਂ ਜਿਸ ਦਿਨ 700 ਸਵਾਲ ਵਾਲੀ ਗੁਲਾਮੀ ਦੁਬਾਰਾ ਤੁਹਾਡੇ ਗੱਲ 'ਚ ਮੁੜ ਹੋਵੇਗੀ ਸਾਨੂੰ ਤਾਂ ਤੁਸੀਂ ਪਾਈ ਬੈਠੇ ਹੋ ਇੱਥੇ ਮੈਂ ਵੀ ਕਹਾਂਗਾ ਕਿ ਜਿੱਥੇ ਪੀਆਈਐਲ ਦੇ ਵਿੱਚ ਅਸੀਂ ਖੁਦ ਆਪਣੇ ਲੀਗਲ ਸੈਲ ਰਹੀਂ ਹਾਈ ਕੋਰਟ ਸੁਪਰੀਮ ਕੋਰਟ ਤੱਕ ਐਜੂਕੇਸ਼ਨ ਵਿਭਾਗ ਆਲ ਇੰਡੀਆ ਨੂੰ ਪਾਰਟੀ ਬਣਾਵਾਂਗੇ ਕਿ ਕਾਨੂੰਨ ਰਾਈਟ ਦੇ ਰਿਹਾ ਹੈ ਤੇ ਤੁਸੀਂ ਕਿਸ ਆਧਾਰ ਤੇ ਸਾਡੇ ਬੱਚਿਆਂ ਨੂੰ ਰੋਕ ਰਹੇ ਹੋ ਕਿਰਪਾਨ ਪਾਉਣ ਤੋਂ ਕੜਾ ਪਾਉਣ ਤੋਂ ਦਸਤਾਰ ਸਜਾਉਣ ਤੋਂ ਇਹ ਕਿੱਥੋਂ ਦੇ ਕਾਨੂੰਨ ਨੇ ਪੁੱਛਿਆ ਜਾਏਗਾ ਉਹਨਾਂ ਨੂੰ ਬਕਾਇਦਾ ਪਾਰਟੀ ਬਣਾ ਕੇ ਇੱਕ ਮੈਂ ਸੁਝਾਵੀ ਦਿਆਂਗਾ ਕਿ ਗੁਰਪ੍ਰੀਤ ਕੌਰ ਤੁਹਾਨੂੰ ਉਹਨਾਂ ਨੇ ਜੱਜ ਦੀ ਕੁਰਸੀ ਤੋਂ ਜਾਣ ਤੋਂ ਰੋਕਿਆ ਤੇ ਰੋਕਣ ਵਾਲਿਆਂ ਦਾ ਜਿਹੜਾ ਹੁਕਮ ਸੀ ਸ਼ਾਇਦ ਤਿੰਨ ਪੜੇ ਲੀਡਰਾਂ ਦਾ ਚੱਲਿਆ ਲੈਂਡ ਆਰਡਰ ਦਾ ਨਹੀਂ ਜੇ ਹੁੰਦਾ ਤੇ ਫੇਰ ਇਹ ਨਹੀਂ ਸੀ ਹੋਣਾ ਤੇ ਗੁਰਪ੍ਰੀਤ ਕੌਰ ਨੂੰ ਵੀ ਇਹ ਫੈਸਲਾ ਲੈਣਾ ਹੋਊ ਕਿ ਜਿੱਥੇ ਕਾਨੂੰਨ ਬਣਦੇ ਆ ਵਿਧਾਨ ਸਭਾ ਲੋਕ ਸਭਾ ਕਿ ਉਹ ਨਾ ਹੋਵੇ ਸਾਨੂੰ ਉਥੋਂ ਰੋਕਿਆ ਅਸੀਂ ਵਿਧਾਨ ਸਭਾ ਜਿੱਤ ਕੇ ਅਸੀਂ ਕਾਨੂੰਨ ਬਣਾਉਣ ਉਥੇ ਜਾਵਾਂਗੇ ਤਿੰਨ ਪੜੇ ਲੀਡਰ ਰਹਿਣਗੇ ਤਾਂ ਇਹ ਹੋਊ ਤੇ ਜਿਸ ਦਿਨ ਗੁਰਪ੍ਰੀਤ ਕੋਰ ਵਰਗੀਆਂ ਬੱਚੀਆਂ ਉਥੇ ਚੱਲ ਜਾਣਗੀਆਂ ਉਦੋਂ ਲਾਇਡ ਆਡਰ ਦੀ ਗੱਲ ਹੋ ਜ਼ਮੂਰੀਅਤ ਦੀ ਗੱਲ ਹੋਈ ਸੰਵਿਧਾਨ ਕਾਨੂੰਨ ਦੀ ਗੱਲ ਹੋਊ ਸਾਂਝੀ ਵਾਲਤਾ ਦੀ ਗੱਲ ਹੋਊ ਹੱਕਾਂ ਦੀ ਗੱਲ ਹੋਊ ਤੇ ਮੈਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਤੁਸੀਂ ਕਹੋਗੇ ਵਡਾਲੇ ਨੇ ਆਪਣੇ ਵੱਲੋਂ ਐਲਾਨ ਕਰਤਾ ਮੈਂ ਨਹੀਂ ਕਰਦਾ ਸਾਰੇ ਸਿੱਖ ਪੰਥ ਨੂੰ ਅਪੀਲ ਕਰਦਾ ਹੈ ਕਿ ਜਿਹੜੀ ਇੱਥੇ ਇਹ ਚੋਣ ਹੋਣੀ ਮੈਨੂੰ ਪਤਾ ਨਹੀਂ ਉਹ ਤਰੀਕ ਹੈਗੀ ਆ ਕਿ ਕਾगज ਭਰਨ ਦੀ ਲੰਗੀ ਆ ਜਿਹੜੀ ਇੱਥੇ ਜਿੰਮਨੀ ਚੋਣ ਹੋਣੀ ਹੈ ਤਰਨਤਾਰਨ ਸਾਹਿਬ ਜੇ ਉਹਦੇ ਵਿੱਚ ਸਮਾਂ ਹੈ ਤੇ ਮੇਰੇ ਵੱਲੋਂ ਸੁਝਾਅ ਹੈ ਕਿ ਗੁਰਪ੍ਰੀਤ ਕਰੋ ਕਾगज ਭਰੇ ਅਸੀਂ ਇਹਨੂੰ ਜਿਤਾ ਕੇ ਵਿਧਾਨ ਸਭਾ ਚ ਭੇਜੀਏ ਤਾਂ ਕਿ ਇਹ ਦੱਸ ਸਕੇ ਕਾਨੂੰਨ ਕਿੰਨੂੰ ਕਹਿੰਦੇ ਆ ਕਾਨੂੰਨ ਲਾਗੂ ਕਿਵੇਂ ਹੁੰਦੇ ਆ ਤੇ ਕਾਨੂੰਨ ਲੋਕਾਂ ਲਈ ਸੇਫਟੀ ਕਿਵੇਂ ਹੈ ਤੇ ਕਾਨੂੰਨ ਸਿਰ ਫਿਰਿਆਂ ਲਈ ਸਕੰਜਾ ਕਿਵੇਂ ਇਹ ਤਾਂ ਦੱਸਿਆ ਜਾ ਸਕਦਾ ਹੈ ਉਹਦੇ ਤੋਂ ਬਿਨਾ ਕੋਈ ਹੱਲ ਨਹੀਂ ਇਸ ਲਈ ਗੁਰਪ੍ਰੀਤ ਕੌਰ ਜੀ ਤੁਹਾਨੂੰ ਅੱਗੇ ਫਾਈਟ ਕਰਨੀ ਹੋਊਗੀ ਇਹ ਨਹੀਂ ਕਿ ਅਸੀਂ ਜੱਜ ਦੀ ਕੁਰਸੀ ਨੂੰ ਠੋਕਰ ਮਾਰੀ ਨਹੀਂ ਅਸੀਂ ਪਹੁੰਚਣਾ ਹੈ ਅਸੀਂ ਪਹਚਾਉਣਾ ਵੀ ਹੈ ਅਸੀਂ ਚਾਹਾਂਗੇ ਕਿ ਜਿੰਨੇ ਗੁਰੂ ਪੰਥ ਮਾਨਵਤਾ ਨੂੰ ਪਿਆਰ ਕਰਨ ਵਾਲੇ ਲਾਇੰਡ ਆਰਡਰ ਨੂੰ ਜ਼ਮੂਰੀਅਤ ਸਵਿਧਾਨ ਕਾਨੂੰਨੋ ਜਿਉਂਦਾ ਰੱਖਣ ਵਾਲੇ ਲੋਕ ਨੇ ਉਹ ਜ਼ਰੂਰ ਅੱਗੇ ਆਉਣ ਤੇ ਇਹ ਨਵੀਂ ਪਨੀਰੀ ਦਾ ਅੱਗੇ ਆਉਣਾ ਬਹੁਤ ਜ਼ਰੂਰੀ ਹੈ ਗੁਰੂ ਕਿਰਪਾ ਕਰੇ ਅਸੀਂ ਅਰਦਾਸ ਕਰਦੇ ਆਂ ਇਹ ਜਿਹੜਾ ਗੁਰਪ੍ਰੀਤ ਕੌਰ ਨੇ ਹੌਸਲਾ ਬਖਾਇਆ ਮੇਰਾ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿੱਧਕ ਨਾ ਜਾਵੇ ਸਾਡੀ ਅਰਦਾਸ ਹੈ ਸਤਿਗੁਰੂ ਸਿੱਖੀ ਕੇਸਾਂ ਸਵਾਸਾਂ ਸੰਗ ਨਭਾਉਣ ਦੀ ਸਮਰੱਥਾ ਦੇਈ ਡਾਕਟਰ ਮਨਮੋਨ ਸਿੰਘ ਹੋਣੀ ਖੁਦ ਗੁਰਸਿੱਖ ਪਰਿਵਾਰ ਹੈ ਭੈਣ ਜੀ ਹੋਣੀ ਸਤਗੁਰ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਸਿੱਤ ਜਾਬੀਆਂ ਪਿਆਰ ਬਖਸ਼ਣ ਤੇ ਸਿੱਖ ਪੰਥ ਇਸ ਬੱਚੀ ਨੂੰ ਇਹਨਾਂ ਨੇ ਸਿਰਫ ਇਹਿਆ ਨੇ ਜੱਜ ਦੀ ਕੁਰਸੀ ਤੋਂ ਰੋਕਿਆ ਅਸੀਂ ਜੱਜ ਭਰਤੀ ਕਰਨ ਵਾਲਿਆਂ ਦੀ ਕੁਰਸੀ ਤੱਕ ਪਹੁੰਚਾ ਦਈਏ ਮਜਾ ਉਸ ਗੱਲ 'ਚ ਖਾਲਸੇ ਦੀ ਉਹ ਗੱਲ ਪੂਰੀ ਕਰਨੀ ਸਾਡਾ ਫਰਜ਼ ਬਣਦਾ ਗੁਰਪ੍ਰੀਤ ਕੋ ਰਾਜ ਫੈਸਲਾ ਲੈ ਲਵੇ ਕੱਲ ਲੈ ਲਵੇ ਅਸੀਂ ਦਰਵਾਜ਼ੇ ਖੋਲ ਕੇ ਉਡੀਕਾਂਗੇ ਕਿ ਸਾਡਾ ਐਮਐਲਏ ਐਮਪੀ ਗੁਰਪ੍ਰੀਤ ਕਦੋਂ ਬਣ ਕੇ ਆਉਂਦੀ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ